ਹਾਂਜੀ, ਕੀ ਹਾਲ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਗੱਲ ਹੈਗੀ ਇਸ ਤਰ੍ਹਾਂ ਜੀ, ਹੁਣੇ ਹੁਣੇ ਮੈਂ ਇੱਕ ਵੀਡੀਓ ਵੇਖੀ ਸੀ ਫੇਸਬੁੱਕ ਤੇ, ਤੇ ਬਹੁਤ ਪੇਜਾਂ ਤੇ ਮਤਲਬ ਮੈਂ ਇਹ ਵੀਡੀਓ ਵੇਖੀ ਹੈ। ਪਹਿਲਾਂ ਆਪਾਂ ਵੀਡੀਓ ਵੇਖਦੇ ਹਾਂ, ਫਿਰ ਆਪਾਂ ਗੱਲ ਕਰਦੇ ਹਾਂ। ਆ ਜਾਓ ਕੇਰਾਂ।
ਯਾਰ, ਕੋਈ ਐਨਾਂ ਵੀ ਮਜ਼ਬੂਰ ਹੋ ਸਕਦਾ, ਕਦੀ ਸੋਚਿਆ ਨਹੀਂ ਸੀ। ਆਹ ਦੇਖ ਕੇ ਬਹੁਤ ਹੀ ਦੁੱਖ ਲੱਗਿਆ। ਤੁਸੀਂ ਇਸ ਭੈਣ ਦੀ ਵੀਡੀਓ ਅੱਗੇ ਸ਼ੇਅਰ ਕਰਿਓ, ਵਿਚਾਰੀ ਨੂੰ ਪੈਸਿਆਂ ਦੀ ਬਹੁਤ ਲੋੜ ਆ। ਜੇਕਰ ਇਸ ਨੂੰ ਕਿਤੇ ਨੌਕਰੀ ਮਿਲ ਜੇ ਤੇ ਇਸ ਦੀ ਜ਼ਿੰਦਗੀ ਸੈੱਟ ਹੋ ਸਕਦੀ ਹੈ। ਜ਼ਰੂਰ ਸ਼ੇਅਰ ਕਰਿਓ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵੀਡੀਓ ਵੇਖੋ ਪੂਰੀ।
ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਨੂੰ ਕੰਮ ਦੇ ਲਈ ਲੋੜ ਆ ਗੀ ਤਾਂ ਮੈਨੂੰ ਰੱਖ ਲਓ ਪਲੀਜ਼। ਮੈਨੂੰ ਇੱਕ ਜਗ੍ਹਾ ਦੇ ਦਿਓ ਤੇ ਇੱਕ ਰੋਟੀ ਦੇ ਦਿਓ। ਮੇਰੇ ਨਾਲ ਮੇਰਾ 2.5 ਸਾਲ ਦਾ ਬੇਟਾ ਗਾ, ਮੇਰੇ ਕੋਲ ਕੁਛ ਨਹੀਂ। ਮੈਂ
ਅੱਛਾ ਜੀ, ਵੀਡੀਓ ਵੇਖ ਲਈ ਆ ਤੁਸੀਂ? ਮੇਰੇ ਕੋਲ ਹੁਣੇ ਆਈ ਸੀ ਵੀਡੀਓ ਇਹ, ਮੈਂ ਫੇਸਬੁੱਕ ਤੇ ਵੇਖੀ ਜਾਂਦਾ ਸੀਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਲੇਕਿਨ ਵੀਡੀਓ ਹਰੇਕ ਕਿਸੇ ਨੇ ਪਾਤੀ ਹੈ ਮੇਰੇ ਵਾਂਗੂ, ਤੇ ਨੰਬਰ ਕਿਸੇ ਨੇ ਵੀ ਨਹੀਂ ਦਿੱਤਾ। ਨੰਬਰ ਭੈਣ ਦਾ ਕਿੰਨਾ ਆ? ਨੰਬਰ ਜੇ ਕਿਸੇ ਕੋਲੇ ਹੈ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਡਾਟ ਡਾਟ ਪਾ ਕੇ ਨੰਬਰ ਲਿਖ ਦਿਓ, ਕਿਉਂਕਿ ਉਹ ਨੰਬਰ ਕਈ ਵਾਰ YouTube ਦੇ ਵਿੱਚ ਨਹੀਂ ਲਿਖ ਹੁੰਦਾ ਹੈਗਾ। ਤੇ ਉਹਦੇ ਵਿੱਚ ਜਿੱਦਾਂ ਕਿਵੇਂ ਵੀ ਹੈ ਨਾ, ਜਿੱਦਾਂ ਤੁਸੀਂ ਲਿਖਣਾ 99 88 ਜਾਂ ਕਿੱਦਾਂ ਵੀ 99 ਪਾ ਕੇ ਉਹਦੇ ਵਿੱਚ ਡਾਟ ਲਾ ਦੇਣਾ, ਫਿਰ ਅੱਗੇ ਇਸ ਤਰ੍ਹਾਂ ਨੰਬਰ ਲਿਖ ਦੇਣਾ। ਤੇ ਨੰਬਰ ਨੂੰ ਆਪਾਂ ਅਗਾਂਹ ਇਹ ਨੰਬਰ ਦੇ ਸਕੀਏ ਕਿਸੇ ਨੂੰ ਨੰਬਰ। ਇਹ ਭੈਣ ਦਾ ਨੰਬਰ ਤਾਂ ਕਿਸੇ ਕੋਲ ਵੀ ਨਹੀਂ ਗਾ। ਤੇ ਲੇਕਿਨ ਮੈਂ ਇੱਕ ਗੱਲ ਕਹੂੰਗਾ, ਪਿੱਛੇ ਜਿਹੇ ਇੱਕ ਬੱਚਾ ਸੀਗਾ ਜਿਹੜਾ ਕਹਿੰਦਾ ਸੀ ਮੈਂ ਘਰੋਂ ਭੁੱਖਾ ਆਇਆ। ਦੇਖੋ ਤੁਸੀਂ ਉਹਦੀ ਵੀਡੀਓ ਕਿੰਨੀ ਵਾਇਰਲ ਹੋਈ ਸੀ ਤੇ ਕਿੰਨੇ ਉਹਦੀ ਮਦਦ ਨੂੰ ਗਏ ਸੀ। ਐਦਾਂ ਦੀ ਇਹ ਇੱਕੋ ਭੈਣ ਨਹੀਂ ਗੀ, ਬਹੁਤ ਭੈਣਾਂ ਨੇ, ਬੜੇ ਭਰਾ ਨੇ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਹੈ ਨਹੀਂ ਗੀਆਂ, ਜਿਹੜੇ ਕੰਮ ਕਾਰ ਵੀ ਨਹੀਂ ਕਰ ਸਕਦੇ ਗੇ। ਮੈਂ ਬਹੁਤ ਵਾਰ ਕਹਿੰਦਾ ਹੁੰਦਾ ਵੀ ਹੈਲਪ ਕਰਿਆ ਕਰੋ। ਜੇ ਕਿਸੇ ਕੋਲੇ ਨੰਬਰ ਹੈ ਤਾਂ ਇਸ ਭੈਣ ਦਾ ਨੰਬਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜਿੱਥੋਂ ਤੱਕ ਹੋਇਆ ਆਪਾਂ ਵੀ ਹੈਲਪ ਕਰਾਂਗੇ ਤੇ ਭੈਣ ਨਾਲ ਗੱਲ ਵੀ ਕਰਾਂਗੇ। ਠੀਕ ਆ ਜੀ, ਇਹ ਵੀਡੀਓ ਨੂੰ ਕਰ ਦਿਓ ਸ਼ੇਅਰ। ਤੁਹਾਡਾ ਧੰਨਵਾਦ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.